ਮਤੀ ਦਾਸ ਦੇ ਉੱਤੇ ਫਤਵਾ ਲੱਗਾ ਵੀ ਦੋ ਫਾੜ ਕਰਕੇ ਧਰਤੀ ਉੱਤੇ ਸੁੱਟ ਦਿਓ। ਤੇ ਮਤੀ ਦਾਸ ਨੂੰ ਅੰਤਮ ਇੱਛਾ ਜਲਾਦ ਪੁੱਛਦੇ ਐ ਤੇ ਕਹਿੰਦਾ, ਜਲਾਦੋ, ਜਦੋਂ ਮੇਰੇ ਸੀਸ ਉੱਤੇ ਆਰਾ ਚੱਲੇ ਤੇ ਮੇਰਾ ਮੁਖ ਗੁਰੂ ਦੇ ਪਿੰਜਰੇ ਵੱਲ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਪਾਈ ਸਤਿਗੁਰ ਸੰਗ ਪ੍ਰੀਤ ਮੇਰੀ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮੇਰੇ ਨਾਲ ਸਵਾਸਾਂ ਨਿਭ ਜਾਵੇ, ਮੇਰੇ ਨਾਲ ਸਵਾਸਾਂ ਨਿਭ ਜਾਵੇ।
ਮਨ ਪਾਪੀ ਜਾਏ ਨਾ ਡੋਲ ਕਿਤੇ, ਕਰਿਆ ਅਰਦਾਸਾਂ ਨਿਭ ਜਾਵੇ।
ਕਰਿਆ ਅਰਦਾਸਾਂ ਨਿਭ ਜਾਵੇ, ਕਰਿਆ ਅਰਦਾਸਾਂ ਨਿਭ ਜਾਵੇ।
ਇਸ ਤਨ ਦੇ ਠੀਕਰ ਭੱਜ ਜਾਣਾ, ਉਹਦਾ ਭਾਣਾ ਸਦਾ ਅਟਲ ਹੋਵੇ।
ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਜਦੋਂ ਪਾਵਾਂ ਸ਼ਹੀਦੀ ਖਾਸ਼ ਮੇਰੀ, ਓ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਤੂੰ ਵੀ ਤਿੱਖਾ ਕਰ ਲੈ ਆਰੇ ਨੂੰ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਮਨ ਆਪਣਾ ਤੇਜ ਵੀ ਕਰ ਲਾਂ ਮੈਂ, ਮਨ ਆਪਣਾ ਤੇਜ ਵੀ ਕਰ ਲਾਂ ਮੈਂ।
ਜੋ ਮਰ ਕੇ ਜਿਊਣਾ ਦੱਸਦੀ ਐ, ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ।
ਬਾਣੀ ਸਤਿਗੁਰ ਦੀ ਪੜ੍ਹ ਲਾਂ ਮੈਂ, ਬਾਣੀ ਸਤਿਗੁਰ ਦੀ ਪੜ੍ਹ ਲਾਂ।